Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਦੇਖਦੇ ਹੋਵੋਗੇ ਅੱਜ ਤਾਂ ਬੜਾ ਖਾਣ ਪੀਣ ਦਾ ਸਮਾਨ ਰੱਖਿਆ ਹੈ ਨਾ, ਸ਼ਾਇਦ ਦੇਖ ਕੇ ਤੁਹਾਡੇ ਮੂੰਹ 'ਚ ਪਾਣੀ ਆ ਜੇ, ਕਿਉਂਕਿ ਡਰਾਈ ਫਰੂਟਸ ਹੀ ਆ, ਦੁੱਧ ਵੀ ਆ ਤੇ ਇਹਨੂੰ ਆਪਾਂ ਖਾ ਸਕਦੇ ਹਾਂ, ਹੈ ਨਾ। ਹੁਣ ਅੱਜ ਆਪਾਂ ਗੱਲ ਇਹ ਕਰਨ ਲੱਗੇ ਹਾਂ ਕਿ ਆਪਾਂ ਹਰ ਵੀਡੀਓ ਦੇ ਵਿੱਚ ਜਾਂ ਹੋਰ ਮਤਲਬ ਪੇਪਰਸ ਦੇ ਵਿੱਚ ਹੀ ਆਉਂਦਾ ਰਹਿੰਦਾ ਕਿ ਡਰਾਈ ਫਰੂਟਸ ਖਾਓ, ਗੁਣਾਂ ਨਾਲ ਭਰਪੂਰ ਆ, ਹੈ ਨਾ। ਪਰ ਕੁਛ ਕੁ ਚੀਜ਼ਾਂ ਹੁੰਦੀਆਂ ਉਹੀ ਵੀ, ਜਿਵੇਂ ਹੁਣ ਮੰਨ ਲਓ ਆਪਾਂ ਕਣਕ ਆ, ਆਟਾ, ਉਹਦੀ ਰੋਟੀ ਬਣਾ ਕੇ ਖਾਂਦੇ ਆ, ਉਸੇ ਆਟੇ ਦਾ ਪਰੌਂਠਾ ਬਣਾ ਕੇ ਖਾਂਦੇ ਆ, ਉਸੇ ਆਟੇ ਦੀਆਂ ਆਪਾਂ ਮੱਠੀਆਂ ਕੱਢ ਲੈਂਦੇ ਆ, ਉਸੇ ਆਟੇ ਦੀਆਂ ਆਪਾਂ ਪੂੜੀਆਂ ਕੱਢ ਲੈਂਦੇ ਆ। ਚੀਜ਼ ਇੱਕ, ਪਰ ਬਣ ਬਹੁਤ ਵੈਰਾਈਟੀਆਂ ਜਾਂਦੀਆਂ। ਇਵੇਂ ਹੁਣ ਸਾਡਾ ਜਿਹੜਾ ਡਰਾਈ ਫਰੂਟ ਆ, ਇਹਨੂੰ ਅਲੱਗ-ਅਲੱਗ ਤਰੀਕਿਆਂ ਨਾਲ ਖਾਣ ਨਾਲ ਅਲੱਗ-ਅਲੱਗ ਫਾਇਦੇ ਹੁੰਦੇ ਆ। ਵੈਸੇ ਤਾਂ ਇਹਨਾਂ ਵਿੱਚ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਹਦੇ 'ਚ ਵਿਟਾਮਿਨਸ ਆ, ਮਿਨਰਲਸ ਆ, ਕੀ ਕੀ ਕੁਛ ਹੈ, ਜਿੰਨੀਆਂ ਕਿ ਸਾਨੂੰ ਬਾਡੀ ਨੂੰ ਸਾਡੀ ਚਾਹੀਦੀਆਂ। ਤਾਂ ਹੀ ਤਾਂ ਆਪਾਂ ਕਹਿੰਦੇ ਹਾਂ ਅਰਲੀ ਇਨ ਦਾ ਮਾਰਨਿੰਗ ਉੱਠ ਕੇ ਆਪਾਂ ਬ੍ਰੇਕਫਾਸਟ ਡਰਾਈ ਫਰੂਟਸ ਦਾ ਹੀ ਕਰਨਾ ਚਾਹੀਦਾ ਤੇ ਜਿੰਨੇ ਇਹਦੇ ਫਾਇਦੇ ਆ ਆਪਾਂ ਲੈ ਲਈਏ। ਹੁਣ ਮੇਰੇ ਕੋਲੇ ਜੀ ਬਦਾਮ, ਇਹ ਵੀ ਪਤਾ ਤੁਹਾਨੂੰ ਗੁਣਾਂ ਦਾ ਖਜ਼ਾਨਾ, ਤੇ ਇਹ ਹੈ ਜੀ ਕਿਸ਼ਮਿਸ਼, ਪੰਜਾਬੀ ਚ ਇਹਨੂੰ ਸੌਗੀ ਵੀ ਕਹਿੰਦੇ ਆ, ਕਿਸ਼ਮਿਸ਼ ਵੀ ਕਹਿੰਦੇ ਹਿੰਦੀ ਚ। ਤੇ ਇਹ ਇੱਕ ਹੈਗਾ ਮੇਰੇ ਕੋਲ ਦੁੱਧ ਦਾ ਗਲਾਸ, ਬੋਇਲ ਕੀਤਾ ਹੋਇਆ ਦੁੱਧ ਹੈ, ਠੰਡਾ ਹੈ, ਇਸ ਟਾਈਮ ਫਰਿੱਜ ਚੋਂ ਕੱਢ ਕੇ ਲੈ ਕੇ ਆਈ ਹਾਂ ਮੈਂ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਵੀ ਇਹ ਕੀ ਗੱਲ ਆ, ਕਿਉਂ ਇਦਾਂ ਰੱਖਣਾ ਆਪਾਂ ਹੈਗਾ। ਅਗਰ ਅਸੀਂ ਬਦਾਮ ਤੇ ਸੌਗੀ ਇਕੱਠੇ ਮਿਕਸ ਕਰਕੇ ਦੁੱਧ ਦੇ ਵਿੱਚ ਡਿਪ ਕਰਕੇ ਰਾਤ ਨੂੰ ਰੱਖਦੇ ਹਾਂ ਤਾਂ ਇਹਨਾਂ ਦੇ ਕੀ ਫਾਇਦੇ ਆ, ਇਹਨਾਂ ਨੂੰ ਪਾਉਣਾ ਕਿੰਨਾ ਤੁਸੀਂ ਤੇ ਬਣਾਉਣਾ ਕਿਵੇਂ ਆ, ਇਹ ਮੈਂ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸੂੰਗੀ। ਇਸ ਕਰਕੇ ਤੁਸੀਂ ਵੀਡੀਓ ਨਾਲ ਪੂਰੇ ਬਣੇ ਰਹਿਣਾ, ਵਿੱਚ ਵਿਚਾਲੇ ਵੀਡੀਓ ਛੱਡ ਕੇ ਨਾ ਜਾਇਓ, ਨਹੀਂ ਤਾਂ ਤੁਹਾਨੂੰ ਇਸ ਚੀਜ਼ ਦੇ ਬਾਰੇ ਕੋਈ ਨੌਲੇਜ ਨਹੀਂ ਮਿਲਣੀ ਤੇ ਕੋਈ ਇਹਦਾ ਤੁਸੀਂ ਫਾਇਦਾ ਨਹੀਂ ਲੈ ਸਕੋਗੇ। ਭਲਾ ਤੁਰੇ ਜਾਂਦੇ 10 ਵਾਰੀ ਡੱਬੇ 'ਚੋਂ ਹੱਥ ਪਾਓ, ਬਦਾਮ ਖਾ ਲਓ, ਮੁੱਠੀ ਭਰ ਕੇ ਸੌਗੀ ਖਾ ਲਓ, ਉਹ ਮਤਲਬ ਕਿ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਹੀ ਹੋਊਗਾ। ਤਾਂ ਨੰਬਰ 1, ਇਹਦੇ ਕੀ ਫਾਇਦੇ ਹੈਗੇ ਆ? ਜੇ ਇਸ ਤਰ੍ਹਾਂ ਆਪਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨੂੰ ਭਿਉਂ ਕੇ ਆਪਾਂ ਖਾਂਦੇ ਆ, ਤਾਂ ਇਹਦੇ ਵਿੱਚ ਕੀ ਹੁੰਦਾ ਕਿ ਐਨਰਜੀ ਲੈਵਲ ਆਪਣਾ ਬੂਸਟ ਅਪ ਹੁੰਦਾ ਤੇ ਸਟਰੋਂਗ ਅਤੇ ਵੀਕਨੈਸ ਦੂਰ ਹੁੰਦੀ ਆ। ਸਾਰਾ ਦਿਨ ਤੁਹਾਨੂੰ ਲੱਗੂਗਾ ਕਿ ਮੈਨੂੰ ਵੀਕਨੈਸ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਜਿਵੇਂ ਆਪਾਂ ਸਵੇਰੇ ਉੱਠ ਕੇ ਕਹਿੰਦੇ ਕਿ ਮੇਰੇ ਤੋਂ ਤਾਂ ਕੋਈ ਕੰਮ ਨਹੀਂ ਹੁੰਦਾ, ਮੇਰੇ ਤੋਂ ਖੜਿਆ ਨਹੀਂ ਜਾਂਦਾ, ਮੈਥੋਂ ਆਹ ਨਹੀਂ ਹੁੰਦਾ, ਤਾਂ ਇਹ ਫੁੱਲ ਐਨਰਜੈਟਿਕ ਚੀਜ਼ਾਂ ਨੇ ਹੈਗੀਆਂ ਔਰ ਤੁਹਾਡੀ ਬਾਡੀ ਨੂੰ ਪੂਰੀਆਂ ਇਹ ਐਨਰਜੀ ਦਿੰਦੀਆਂ ਹੈਗੀਆਂ, ਠੀਕ ਹੈ। ਇਵੇਂ ਜੇ ਪੀਣਾ ਤਾਂ ਪੀਣਾ ਬਣਾ ਕੇ ਕਿਵੇਂ ਪੀਣਾ ਤੁਹਾਨੂੰ ਮੈਂ ਐਂਡ ਤੇ ਦੱਸਾਂਗੀ, ਬਿਲਕੁਲ ਵੀਡੀਓ ਦੇ ਬਣੇ ਰਹਿਣਾ ਤੁਸੀਂ ਨਾਲ ਮੇਰੇ। ਨੰਬਰ 2 ਤੇ ਹੈਗੇ, ਕਿਉਂਕਿ ਜਿਹੜੀ ਸੌਗੀ ਹੈ ਇਹ ਆਪਣੀ ਕਿਸ਼ਮਿਸ਼, ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ, ਬਹੁਤ ਜ਼ਿਆਦਾ। ਜਿਹੜੀ ਸਾਡੀ ਬਾਡੀ ਆ ਫਾਈਬਰ ਤੇ ਪ੍ਰੋਟੀਨ ਤੇ ਗੁੱਡ ਫੈਟ ਦੇ ਸਹਾਰੇ ਜੀਂਦੀ ਆ।
ਤੇ ਕਾਰਬਸ ਵੀ ਆਪਾਂ ਗੁੱਡ ਹੀ ਲੈਣੇ ਹੁੰਦੇ ਆ, ਬੈਡ ਕਾਰਬਸ ਨਹੀਂ ਖਾਣੇ ਹੁੰਦੇ, ਹੈ ਨਾ। ਤੇ ਇਸ ਕਰਕੇ ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਹੈਗਾ, ਜਿਹੜੀ ਕਿ ਸਾਡੀ ਬਾਡੀ ਨੂੰ ਬਹੁਤ ਨੀਡ ਆ ਇਹਦੀ। ਹੁਣ ਇਹਨਾਂ ਨੂੰ ਜਦੋਂ ਅਸੀਂ ਮਿਕਸ ਕਰਕੇ ਪੀਵਾਂਗੇ, ਤਾਂ ਜੇ ਕਨਸਟੀਪੇਸ਼ਨ ਪੁਰਾਣੀ ਤੋਂ ਪੁਰਾਣੀ ਵੀ ਹੈਗੀ ਹੈ ਨਾ, ਉਹ ਜੜ੍ਹ ਤੋਂ ਖਤਮ ਹੋ ਜਾਊਗੀ। ਸਾਰਿਆਂ ਨਾਲੋਂ ਵੱਡੀ ਸਮੱਸਿਆ ਜਿਹੜੀ ਆ ਉਹ ਕਨਸਟੀਪੇਸ਼ਨ ਆ, ਔਰ ਪੇਟ ਤੋਂ ਹੀ ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੁੰਦੀਆਂ ਹੈਗੀਆਂ। ਤਾਂ ਦੋ ਫਾਇਦੇ ਇਹਦੇ ਹੋ ਗਏ। ਤੇ ਤੀਜਾ ਫਾਇਦਾ ਹੈਗਾ ਕਿ ਜਿਹੜੀ ਕਿਸ਼ਮਿਸ਼ ਹੈਗੀ ਆ, ਇਹਦੇ ਵਿੱਚ ਬਹੁਤ ਜ਼ਿਆਦਾ ਐਂਟੀਆਕਸੀਡੈਂਟ ਜਿਹੜੇ ਉਹ ਭਰਪੂਰ ਹੈਗੇ ਆ, ਹੈ ਨਾ। ਤਾਂ ਇਹਨੂੰ ਕੀ ਕਰਦੇ ਹੈਗੇ, ਇਹਨੂੰ ਆਪਾਂ ਜਿਹੜੇ ਬਦਾਮ ਹੈਗੇ ਆ ਉਹ ਵੀ ਬਹੁਤ ਜ਼ਿਆਦਾ, ਉਹਨਾਂ 'ਚ ਵੀ ਐਂਟੀਆਕਸੀਡੈਂਟ ਹੈ, ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਤਾਂ ਇਹ ਕੀ ਕਰਦੇ ਆ, ਸਕਿਨ ਨੂੰ ਸਾਡੀ ਨੂੰ ਹੈਲਦੀ ਰੱਖਦੇ ਆ, ਗਲੋਇੰਗ ਰੱਖਦੇ ਆ ਤੇ ਯੰਗ ਰੱਖਦੇ ਆ। ਜੇ ਅਸੀਂ ਤਿੰਨੇ ਚੀਜ਼ਾਂ ਪੀਂਦੇ ਆ, ਖਾਂਦੇ ਆ, ਤਾਂ ਇਹ ਸਾਡੀ ਸਕਿਨ ਆ ਜਿਹੜੀ ਗਲੋਇੰਗ ਰਹੂਗੀ, ਹੈਲਦੀ ਰਹੂਗੀ ਤੇ ਜਵਾਨ ਰਹੂਗੀ ਆਲਵੇਜ਼। ਕਦੇ ਝੁਰੜੀਆਂ ਨਹੀਂ ਆਉਣਗੀਆਂ, ਬੁਢਾਪਾ ਨਹੀਂ ਆਊਗਾ, ਨਜ਼ਰ ਨਹੀਂ ਆਊਗਾ। ਤਾਂ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਤੁਸੀਂ ਇਹਨੂੰ ਲੈਣਾ ਹੈਗਾ। ਤੇ ਨੰਬਰ 4 ਤੇ ਹੈਗਾ ਕਿ ਜਿਹੜੀਆਂ ਸਾਡੀਆਂ ਬਾਡੀ ਆ ਉਹ ਹੱਡੀਆਂ ਦੇ ਸਹਾਰੇ ਖੜ੍ਹੀ ਆ। ਸਾਡੀਆਂ ਜੇ ਹੱਡੀਆਂ ਮਜ਼ਬੂਤ ਹੋਣਗੀਆਂ, ਸਾਡੀਆਂ ਬੋਨਸ ਮਜ਼ਬੂਤ ਹੋਣਗੀਆਂ, ਤਾਂ ਸਾਡਾ ਜਿਹੜਾ ਆਹ ਸਟਰਕਚਰ ਹੈ ਬਾਡੀ ਦਾ ਤਾਂ ਹੀ ਖੜੂਗਾ, ਨਹੀਂ ਤਾਂ ਅਸੀਂ ਬਿਮਾਰ ਪੈ ਜਾਂਗੇ। ਕਿਸੇ ਦੇ ਗੋਡੇ ਦੁਖ ਗਏ, ਕਿਸੇ ਲੱਤ ਦੁਖ ਗਈ, ਕਿਸੇ ਦੀ ਬਾਂਹ ਦੁਖ ਗਈ, ਤਾਂ ਸਾਰਾ ਹੱਡੀਆਂ ਦਾ ਹੀ ਲੈਣ ਦੇਣ ਆ। ਵਿਟਾਮਿਨ ਡੀ, ਕੈਲਸ਼ੀਅਮ ਸਭ ਕੁਛ ਇਹਦੇ ਵਿੱਚ, ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ। ਬਾਹਰੋਂ ਸਾਨੂੰ ਲੈਣ ਦੀ ਕੋਈ ਲੋੜ ਨਹੀਂ। ਦੰਦ ਵਧੀਆ ਰਹਿਣਗੇ, ਹੱਡੀਆਂ ਤੁਹਾਡੀਆਂ ਬਹੁਤ ਵਧੀਆ ਮਜ਼ਬੂਤ ਰਹਿਣਗੀਆਂ, ਜੁਆਇੰਟਸ ਤੁਹਾਡੇ ਬਹੁਤ ਵਧੀਆ ਰਹਿਣਗੇ। ਤਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਲੈਣਾ ਹੈਗਾ। ਨੰਬਰ 4 ਤੇ ਹੈਗਾ ਹਾਰਟ ਹੈਲਥ ਵਾਸਤੇ। ਅਗਰ ਹਾਰਟ ਦੇ ਵਿੱਚ ਕੋਈ ਬਲੋਕੇਜ ਆ, ਹਾਰਟ ਦੇ ਵਿੱਚ ਕੋਈ ਹੈਵੀਨੈਸ ਆਈ ਵੀ ਆ, ਕੋਈ ਚਰਬੀ ਚੜ੍ਹੀ ਵੀ ਆ, ਤਾਂ ਜਦੋਂ ਅਸੀਂ ਫਿਜ਼ੀਕਲ ਵਰਕ ਤਾਂ ਕਰਨਾ ਹੀ ਆ, ਸੈਰ ਤਾਂ ਕਰਨਾ ਹੀ ਕਰਨਾ, ਇਹ ਤਾਂ ਜ਼ਰੂਰੀ ਆ ਜੀ, ਮੈਂ ਕਵਾਂ ਚਾਹੇ ਨਾ ਕਵਾਂ। ਤਾਂ ਹਾਰਟ ਹੈਲਥ ਵਾਸਤੇ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਹਾਰਟ ਅਟੈਕ ਤੋਂ ਵੀ ਇਹ ਚਾਂਸਸ ਜਿਹੜੇ ਹੈਗੇ ਆਪਾਂ ਨੂੰ ਘੱਟ ਜਾਂਦੇ ਹੈਗੇ ਆ। ਤੇ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਆ ਕਿ ਸਾਡਾ ਜਿਹੜਾ ਬ੍ਰੇਨ ਆ, ਜਿਹੜਾ ਸਾਨੂੰ ਕੰਮ ਲਾਉਂਦਾ, ਜਿਹੜਾ ਸਾਨੂੰ ਸਿਖਾਉਂਦਾ, ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਐਨਰਜੈਟਿਕ ਹੈਲਦੀ ਡਾਈਟ ਆ ਇਹ ਬ੍ਰੇਨ ਵਾਸਤੇ। ਤੁਹਾਡੀ ਮੈਮਰੀ ਬੂਸਟ ਅਪ ਹੋਊਗੀ, ਵੱਡੀ ਗੱਲ ਤਾਂ ਇਹੀ ਹੈ, ਹੈ ਨਾ। ਜਦੋਂ ਤੁਹਾਡੀ ਮੈਮਰੀ ਬੂਸਟ ਅਪ ਹੋ ਗਈ ਤਾਂ ਬ੍ਰੇਨ ਸਟ੍ਰੋਕ ਦਾ ਵੀ ਜਿਹੜਾ ਖਤਰਾ ਹੈਗਾ ਉਹ ਟਲ ਜਾਂਦਾ ਹੈਗਾ। ਤੇ ਲੈਣੀਆਂ ਇਹ ਤਿੰਨੇ ਚੀਜ਼ਾਂ ਹੀ ਆ, ਵੀ ਇਕੱਲੀ ਇਕੱਲੀ ਨਹੀਂ ਖਾਣੀ ਗੀ, ਮੁੱਠੀ ਭਰ ਕੇ, ਹੈ ਨਾ। ਫਿਰ ਨੰਬਰ 7 ਤੇ ਸਲੀਪ, ਨੀਂਦ। ਇਹ ਖਾਣ ਨਾਲ ਤੁਹਾਨੂੰ ਪੂਰੀ ਗਹਿਰੀ ਨੀਂਦ ਆਊਗੀ, ਸ਼ਾਂਤੀ ਨਾਲ ਤੁਸੀਂ ਸੌਂਗੇ, ਵਿੱਚ ਵਿਚਾਲੇ ਕੋਈ ਤੁਹਾਨੂੰ ਡਿਸਟਰਬੈਂਸ ਨਹੀਂ ਹੋਊਗੀ ਕਿਸੇ ਵੀ ਤਰ੍ਹਾਂ ਦੀ। ਇਹਨਾਂ ਤਿੰਨਾਂ ਚੀਜ਼ਾਂ ਦੇ ਮਿਸ਼ਰਣ ਨਾਲ ਨੀਂਦ ਵੀ ਬਹੁਤ ਜ਼ਿਆਦਾ ਵਧੀਆ ਆਊਗੀ। ਫਿਰ ਐਂਡ ਦੇ ਵਿੱਚ ਤੁਹਾਨੂੰ ਮੈਂ ਦੱਸਾਂ ਇਹਨੂੰ ਲੈਣ ਦਾ ਤਰੀਕਾ ਕਿਵੇਂ ਆ।
ਤੇ ਤੁਸੀਂ ਕਹੋਗੇ ਵੀ ਐਂਡ ਤੱਕ ਬਣੇ ਰਹਿਣ ਨੂੰ ਐਵੇਂ ਨਹੀਂ ਕਹਿੰਦੇ। ਜਿੰਨੀ ਮੈਂ ਡੋਜ਼ ਦੱਸੂੰਗੀ ਇਹਦੀ, ਇਹ ਨਹੀਂ ਵੀ ਕੌਲੀ ਭਰ ਲਈ ਉਹਦੀ ਤੇ ਕੌਲੀ ਆਪਾਂ ਉਹਦੀ ਭਰ ਲਈ। ਗਿਣਤੀ ਦੀਆਂ ਚੀਜ਼ਾਂ ਲੈਣੀਆਂ, ਇੰਨਾ ਹੀ ਤੁਸੀਂ ਦੁੱਧ ਲੈਣਾ, ਇੱਕ ਕੱਚ ਦਾ ਗਲਾਸ, ਠੀਕ ਹੈ ਜੀ। ਇਹਦੇ ਵਿੱਚ ਦੇਖੋ, 1, 2, 3, 4 ਤੇ 5, ਪੰਜ ਦਾਣੇ ਕਿਸ਼ਮਿਸ਼ ਦੇ ਅਸੀਂ ਦੁੱਧ 'ਚ ਡਿਪ ਕਰ ਲੈਣੇ। 1, 2, 3 ਤੇ 4, 3 ਤੋਂ 4 ਬਦਾਮ, 4 ਤੋਂ 5 ਸੌਗੀ ਦੇ ਦਾਣੇ, ਕਿਸ਼ਮਿਸ਼ ਦੇ ਦਾਣੇ। ਆ ਦੇਖੋ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਆ, ਕਿਉਂਕਿ ਇਹ ਇੱਕ ਸਿੰਪਲ ਨੌਲੇਜ ਆ, ਜਾਣਕਾਰੀ ਆ, ਜਿਹੜੀ ਸਾਨੂੰ ਸਾਡੇ ਪੇਰੈਂਟਸ ਦੱਸਦੇ ਰਹੇ ਆ ਜਾਂ ਸਾਡੇ ਦਾਦਾ ਦਾਦੀ, ਨਾਨਾ ਨਾਨੀ ਸਾਰੇ ਇਹ ਦੱਸਦੇ ਰਹੇ ਆ ਕਿ ਬਦਾਮ ਖਾਓ, ਸੌਗੀ ਖਾਓ, ਇਹਦੇ ਬਹੁਤ ਫਾਇਦੇ ਆ। ਹੁਣ ਉਹ ਜਿਵੇਂ ਵੀ ਸੀਗੇ ਸਿਆਣੇ ਬੰਦੇ, ਆਪਾਂ ਨੂੰ ਖਵਾਉਂਦੇ ਸੀ ਤੇ ਫਾਇਦੇ ਪਤਾ ਹੀ ਨਹੀਂ ਸੀ ਕਿਹੜੇ ਆ, ਤੇ ਆਪਾਂ ਵਧੀਆ ਰਹਿੰਦੇ ਸੀ, ਕਦੇ ਕਿਸੇ ਨੂੰ ਕੋਈ ਬਿਮਾਰੀ ਨਹੀਂ ਸੀ ਲੱਗਦੀ। ਅੱਜ ਕੱਲ੍ਹ ਸਾਡੇ ਕੋਲ ਇਹ ਚੀਜ਼ਾਂ ਖਾਣ ਨੂੰ ਬਹੁਤ ਆ, ਬਟ ਨੌਲੇਜ ਘੱਟ ਆ। ਕਿਉਂ ਘੱਟ ਆ? ਸਾਡੇ ਕੋਲ ਟਾਈਮ ਨਹੀਂ ਹੈਗਾ ਬੁੱਕਸ ਪੜ੍ਹਨ ਵਾਸਤੇ, ਅਸੀਂ ਆਪਣਾ ਵਰਕਲੋਡ ਜ਼ਿਆਦਾ ਆ ਸਾਡੇ ਤੇ, ਆਪਾਂ ਅਰਨਿੰਗ ਵੱਲ ਨੂੰ ਜ਼ਿਆਦਾ ਹੋਏ ਆ ਵੀ ਸਾਨੂੰ ਪੈਸੇ ਜ਼ਿਆਦਾ ਚਾਹੀਦੇ ਆ, ਬਟ ਆਪਣੀ ਹੈਲਥ ਦਾ ਆਪਾਂ ਖਹਿੜਾ ਛੱਡਦੇ ਜਾਂਦੇ ਹਾਂ। ਜੇ ਸਿਹਤ ਆ ਤਾਂ ਸਾਰਾ ਕੁਛ ਹੀ ਹੈਗਾ ਨਾ। ਐਵੇਂ ਨਹੀਂ ਸਿਆਣਿਆਂ ਨੇ ਉਹ ਵੀ ਗੱਲ ਕਹੀ ਹੋ ਕਿ ਹੈਲਥ is wealth. ਤਾਂ ਸਾਰਿਆਂ ਨੂੰ ਪਹਿਲਾਂ ਸਿਹਤ ਜ਼ਰੂਰੀ ਆ, ਹੈ ਨਾ? ਤਾਂ ਇਹ ਮੇਰੀ ਜਾਣਕਾਰੀ ਸੀ ਜਿਹੜੀ ਮੈਂ ਤੁਹਾਡੇ ਨਾਲ ਸਿੰਪਲ ਸ਼ੇਅਰ ਕੀਤੀ ਆ। ਅਗਰ ਇਹਨਾਂ ਚੀਜ਼ਾਂ ਚੋਂ, ਤਿੰਨਾਂ ਚੋਂ ਤੁਹਾਨੂੰ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋ ਜਾਂਦੀ ਆ, ਹੋ ਜਾਂਦੀ ਨਹੀਂ, ਜੇ ਆਲਰੇਡੀ ਹੈ, ਤਾਂ ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਜ਼ਰੂਰ ਕਰਨੀ ਆ, ਕਿਉਂਕਿ ਮੈਂ ਕੋਈ ਡਾਕਟਰ ਨਹੀਂ ਹੈਗੀ। ਇਹ ਜਿਵੇਂ ਇਨਫੋਰਮੇਸ਼ਨ ਜਨਰਲ ਹੈਗੀ ਆ ਸਾਰਿਆਂ ਵਾਸਤੇ, ਆਪਾਂ ਨੂੰ ਨੌਲੇਜ ਜਿੰਨੀ ਹੈਗੀ ਆਪਾਂ ਦੇਤੀ। ਤੁਹਾਨੂੰ ਅਗਰ ਇਹ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰਕੇ ਫਿਰ ਇਸ ਚੀਜ਼ ਨੂੰ ਸਟਾਰਟ ਕਰਨਾ ਹੈਗਾ। It's a general talk ਹੈ, ਤਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇੱਧਰੋਂ ਗੱਲ ਆਪਾਂ ਸੁਣਦੇ ਹਾਂ ਜਾਂ ਕਰਦੇ ਹਾਂ ਤਾਂ ਆਪਾਂ ਅੱਗੇ ਜਾਣਕਾਰੀ ਸ਼ੇਅਰ ਕਰ ਦਿੰਦੇ ਹਾਂ। ਇਹ ਆਪਣੀ ਸਭ ਦੀ ਫਿਤਰਤ ਹੁੰਦੀ ਹੈ, ਇਨਸਾਨੀ ਲੋਕ ਆਪਾਂ, ਹੈ ਨਾ, ਹਿਊਮਨ ਬੀਇੰਗ ਦੀ ਇਹ ਆਪਣੀ ਹੁੰਦੀ ਲੋੜ, ਠੀਕ ਹੈ ਜੀ। ਤਾਂ ਇਹਨੂੰ ਹੁਣ ਮੈਂ ਸਾਰੀ ਰਾਤ ਭਿੱਜਿਆ ਰਹਿਣ ਦੂੰਗੀ, ਤਾਂ ਸਵੇਰੇ ਉੱਠ ਕੇ ਬੋਇਲ ਕਰਕੇ ਆਪਾਂ ਇਹਦਾ ਦੁੱਧ ਪੀਵਾਂਗੇ। ਤਾਂ ਫਿਰ ਆਜੋ ਆਪਾਂ ਇਹਦਾ ਜਿਹੜੇ ਪਹਿਲਾਂ ਦੇ ਭਿੱਜੇ ਹੋਏ ਆ ਉਹਨਾਂ ਦਾ ਦੁੱਧ ਬਣਾ ਕੇ ਦਿਖਾਉਣੀ ਆ ਤੁਹਾਨੂੰ ਮੈਂ, ਠੀਕ ਹੈ। ਆਜੋ ਕਿਚਨ 'ਚ ਚੱਲਦੇ ਆਜੋ ਫਿਰ ਆਪਾਂ ਕਰੀਏ ਗਰਮ। ਆ ਲਓ, ਗੈਸ ਚਲਾਈ, ਉੱਪਰ ਰੱਖਿਆ ਆਪਾਂ ਬਰਤਨ, ਤਾਂ ਇਹ ਆਪਾਂ ਜਿਹੜੇ ਆਪਣੇ ਰਾਤ ਦੇ ਭਿੱਜੇ ਪਏ ਆ ਉਹ ਵਿੱਚ ਪਾ ਦਾਂਗੇ। ਆ ਦੇਖੋ, ਬਹੁਤ ਵਧੀਆ ਭਿੱਜ ਗਏ। ਇਹ 'ਚ ਮਿੱਠਾ ਮੁੱਠਾ ਨਹੀਂ ਕੁਝ ਵੀ ਪਾਉਣਾ ਵੀ ਜੇ ਤੁਸੀਂ ਐਕਸਟਰਾ ਕਹੋਗੇ ਜੀ ਖੰਡ ਪਾ ਲਈਏ ਆਪਾਂ। ਇਹਨੂੰ ਮਾੜਾ ਜਿਹਾ ਹਿਲਾ ਦਿਓ, ਤਾਂ ਇਹਨੂੰ ਬੋਇਲ ਹੋਣ ਦਿਓ। ਹੁਣ ਬਹੁਤ ਵਧੀਆ ਬੋਇਲ ਹੋ ਗਏ ਜੀ। ਤਾਂ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਤਾਂ ਇਹਨੂੰ ਆਪਾਂ ਗਲਾਸ ਦੇ ਵਿੱਚ ਪਲਟ ਲਵਾਂਗੇ। ਵੈਸੇ ਤੁਸੀਂ 2 ਮਿੰਟ ਇਹਨੂੰ ਪਏ ਵੀ ਰਹਿਣ ਦਿਓ ਤਾਂ ਵੀ ਐਡੀ ਕੋਈ ਗੱਲ ਨਹੀਂ ਹੈਗੀ, ਕਿਉਂਕਿ 2 ਮਿੰਟ ਜਿਹੜਾ ਹੋਰ ਉਹਨੇ ਆਪਣਾ ਅਸਰ ਲੈਣਾ ਹੈਗਾ ਦੁੱਧ ਦੇ ਵਿੱਚੋਂ। ਲਓ, ਠੀਕ ਆ। ਤੇ ਦੁੱਧ ਤੁਸੀਂ ਦੇਖੋ ਕਿ ਇੰਨਾ ਹੀ ਰਹਿਣਾ ਚਾਹੀਦਾ। ਪੂਰਾ ਇੱਕ ਗਲਾਸ ਪਾਇਆ ਸੀ ਆਪਾਂ, ਹਾਫ ਰਹਿ ਗਿਆ ਤੇ ਹਾਫ ਹੀ ਮੈਂ ਤੁਹਾਨੂੰ ਦੱਸਿਆ ਸੀਗਾ। ਤੇ ਆਜੋ ਆਪਾਂ ਇਹਨੂੰ ਖਾ ਕੇ ਦੇਖਦੇ ਹਾਂ। ਤਾਂ ਆਪਾਂ ਹੁਣ ਇਹਦੇ ਚੋਂ ਕੀ ਕਰਾਂਗੇ, ਜਿਹੜੇ ਬਦਾਮ ਹੈਗੇ ਆ ਤੇ ਆਪਣੀ ਸੌਗੀ ਆ, ਉਹਨਾਂ ਨੂੰ ਆਪਾਂ ਸਪੂਨ ਦੀ ਸਹਾਇਤਾ ਦੇ ਨਾਲ ਇਦਾਂ ਕਰਕੇ ਇਧਰ ਕਟੋਰੀ ਵਿੱਚ ਪਾ ਲਵਾਂਗੇ। ਦੁੱਧ ਆਪਾਂ ਪੀ ਲੈਣਾ, ਇਹਨੂੰ ਆਪਾਂ ਖਾਣਾ। ਦੇਖੋ, ਸਾਰਾ ਵਿੱਚੋਂ ਕੱਢ ਲਏ ਆਪਾਂ ਦਾਣੇ ਸਾਰੇ ਗਿਣ ਕੇ ਜਿੰਨੇ ਪਾਏ ਸੀ। ਲਓ, ਇਹ ਸਾਰੀਆਂ ਚੀਜ਼ਾਂ ਆਪਾਂ ਇਦਾਂ ਕੱਢ ਕੇ ਅਲੱਗ ਤੋਂ ਕਟੋਰੀ ਦੇ ਵਿੱਚ ਕੱਢ ਲੈਣੀਆਂ, ਤਾਂ ਆਪਾਂ ਇਹਨੂੰ ਖਾਣੀਆਂ ਹੈਗੀਆਂ। ਤੇ ਜਿਹੜੇ ਬਦਾਮ ਆ, ਇਹ ਇਦਾਂ ਹੀ ਨਹੀਂ ਖਾ ਜਾਣੇ, ਇਹਨੂੰ ਆਪਾਂ ਛਿਲਕਾ ਉਤਾਰਨਾ ਇਹਨਾਂ ਦਾ। ਬਹੁਤ ਈਜ਼ੀਲੀ ਦੇਖੋ, ਇਹਦਾ ਛਿਲਕਾ ਉਤਰ ਗਿਆ ਸਾਰੇ ਦਾ। ਤਾਂ ਹੀ ਇਹ ਮੈਂ ਤੁਹਾਨੂੰ ਕਿਹਾ ਸੀ ਵੀ ਇਹਨੂੰ ਯੂਜ਼ ਕਿੱਦਾਂ ਕਰਨਾ, ਮੈਂ ਤੁਹਾਨੂੰ ਬਿਲਕੁਲ ਐਂਡ ਤੇ ਦੱਸੂੰਗੀ। ਆ ਦੇਖੋ, ਸਾਰੇ ਛਿੱਲ ਲਏ ਬਦਾਮ। ਇਦਾਂ ਕਰਕੇ ਸਾਰੇ ਬਦਾਮ ਆਪਾਂ ਛਿੱਲ ਲਵਾਂਗੇ ਤੇ ਸੌਗੀ ਨੂੰ ਇਦਾਂ ਆਪਾਂ ਹੀ ਖਾ ਲੈਣੇ। ਹੁਣ ਇਹਨੂੰ ਆਪਾਂ ਇੱਕ ਬਦਾਮ ਖਾ ਲੈਣਾ, ਇੱਕ ਸੌਗੀ ਖਾ ਲੈਣਾ। ਤੇ ਦੁੱਧ ਆਪਾਂ ਇੰਨਾ ਹੀ ਦੁੱਧ ਪੀਣਾ। ਇਹ ਆਪਣੀ ਸਾਰੀਆਂ ਬਿਮਾਰੀਆਂ ਦੀ ਦਵਾਈ ਬਣ ਗਈ, ਜਿਹੜੀਆਂ ਆਪਾਂ ਦੱਸੀਆਂ ਫਾਇਦੇ। ਤੇ ਇਦਾਂ ਹੀ ਤੁਸੀਂ ਆਪਣਾ ਇੰਨੀਆਂ ਹੀ ਕੁਆਂਟੀਟੀ ਰੋਜ਼ ਬਣਾ ਕੇ ਖਾਣੀ ਆ, ਐਵੇਂ ਡਿਪ ਕਰਕੇ ਰੱਖਣੀ ਸਾਰੀ ਰਾਤ, ਜਿਵੇਂ ਮੈਂ ਦੱਸਿਆ। ਅਪਲਾਈ ਕਰਿਓ ਤੇ ਰਿਜ਼ਲਟ ਲਿਓ। ਵੀਡੀਓ ਫੁੱਲ ਵਾਚ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਦਾ ਬਟਨ ਵੀ ਦਬਾ ਲਿਓ ਤਾਂ ਕਿ ਫਸਟ ਇਨਫੋਰਮੇਸ਼ਨ ਤੇ ਫਸਟ ਕੰਮ, ਹੈ ਨਾ, ਤੁਹਾਡੇ ਕੋਲੇ ਆ ਜਾਇਆ ਕਰੇ। ਤਾਂ thank you so much, all the best, God bless you. ਮਿਲਦੇ ਹਾਂ ਫਿਰ ਕਿਸੇ ਇੱਕ ਸੋਹਣੀ ਜਿਹੀ ਤੇ ਵਧੀਆ ਇਨਫੋਰਮੇਸ਼ਨ ਦੇ ਨਾਲ।